ਕੋਈ ਰਾਹ ਲੰਘ ਆਈਆਂ, ਦੇਵੋ ਨੀ ਵਧਾਈਆਂ ਆ ਕੇ, ਵੇੜੇ ਖੁਸ਼ੀਆਂ ਮੁੜ ਆਈਆਂ। ਦੇਵੋ ਨੀ ਵਧਾਈਆਂ ਆ ਕੇ, ਵੇੜੇ ਖੁਸ਼ੀਆਂ ਮੁੜ ਆਈਆਂ। ਕੋਈ ਰਾਹ ਚ ਲੰਘ ਆਈਆਂ, ਕੋਈ ਰਾਹ ਚ ਲੰਘ ਆਈਆਂ। ਦੇਵੋ ਨੀ ਵਧਾਈਆਂ ਆ ਕੇ, ਵੇੜੇ ਖੁਸ਼ੀਆਂ ਮੁੜ ਆਈਆਂ। ਦੇਵੋ ਨੀ ਵਧਾਈਆਂ ਆ ਕੇ, ਵੇੜੇ ਖੁਸ਼ੀਆਂ ਮੁੜ ਆਈਆਂ। ਦੇਵੋ ਨੀ ਵਧਾਈਆਂ ਆ ਕੇ, ਵੇੜੇ ਖੁਸ਼ੀਆਂ ਮੁੜ ਆਈਆਂ। ਝੋਲੀ ਭਰ ਗਈ ਏ ਖੈਰਾਂ ਦੀ, ਝੋਲੀ ਭਰ ਗਈ ਏ ਖੈਰਾਂ ਦੀ, ਝੋਲੀ ਭਰ ਗਈ ਏ ਖੈਰਾਂ ਦੀ।
ਲੋ ਹੋਰ ਦੇ ਜਾਣ ਦੇ ਆ। ਇਹ ਸਾਡੀਆਂ ਅੱਜ ਦੀਆਂ ਬਾਈ ਜੀ ਥੋੜਾ ਇੱਧਰ ਹੋ ਜਾਓ। ਮੇਨ ਰਸਮਾਂ ਸੀਗੀਆਂ, ਕਿਉਂਕਿ ਮਾਤਾ ਚਰਨ ਕੌਰ ਸਾਡੇ ਮਾਂ ਹੀ ਨਹੀਂ, ਉਹ ਸਾਡੀ ਧੀ ਵੀ ਹੈ, ਸਾਡੇ ਪਿੰਡ ਦੀ ਬੱਚੀ ਵੀ ਹੈ। ਸੋ ਅੱਜ ਅਸੀਂ ਸੁੱਖਾਂ ਸੁੱਖਦਿਆਂ ਨੂੰ ਇਹ ਦਿਨ ਆਇਆ ਸੀ, ਬੜੇ ਚਾਵਾਂ ਦੇ ਨਾਲ ਅਸੀਂ ਇਹ ਅੱਜ ਦਿਨ ਲੈ ਕੇ ਆਂਦਾ। ਅਸੀਂ ਸਾਡੇ ਵੀਰੇ ਨੂੰ, ਸੁਭਦੀਪ ਨੂੰ ਬੜੇ ਪਿਆਰ ਨਾਲ ਅਰਦਾਸਾਂ ਦੇ ਨਾਲ, ਅਸੀਂ ਪਹਿਲਾਂ ਵੀ ਅਰਦਾਸਾਂ ਕਰੀਆਂ ਸੀ, ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੀਆਂ ਅਰਦਾਸਾਂ ਕੰਨ ਲਾ ਕੇ ਸੁਣੀਆਂ ਨੇ। ਬਿਲਕੁਲ ਅਸੀਂ ਹੁਣ ਬਾਪੂ ਜੀ ਹੋਰਿਆਂ ਦੀ ਲੋਕ ਗੀਤ ਵਰਗੀ ਲੰਬੀ ਉਮਰ ਚਾਹੁੰਦੇ ਆ। ਅਸੀਂ ਚਾਹੁੰਦੇ ਆ ਸੁਭਦੀਪ ਦੇ ਪੋਤਿਆਂ ਨੂੰ ਖੜਿਆਉਂਦੇ ਅਸੀਂ ਦੇਖੀਏ। ਸਾਡਾ ਅਗਲਾ ਸੁਪਨਾ ਇਹ ਆ। ਉੱਥੇ ਤੱਕ ਜਾਣ ਦੇ ਲਈ ਅਸੀਂ ਜੋ ਕੁਰਬਾਨੀ ਸਾਡੇ ਤੋਂ ਹੋਈ ਅਸੀਂ ਦੇਵਾਂਗੇ। ਅਸੀਂ ਬਾਪੂ ਜੀ ਨੂੰ ਪਿਛਲੀ ਵਾਰ ਵੀ ਕਿਹਾ ਸੀ, ਬਾਪੂ ਜੀ ਇਹ ਧੀਆਂ ਇੰਨੇ ਨੇ ਦੁਆਵਾਂ ਕਦੇ ਖਾਲੀ ਨਹੀਂ ਜਾਂਦੀਆਂ। ਅਸੀਂ ਮਾਤਾ ਜੀ ਨੂੰ ਗਿਆਰਾਂ ਜੂਨ ਨੂੰ ਜਦੋਂ ਸੁਭ ਦਾ ਬਰਥਡੇ ਸੀ, ਸੁੱਚੇ ਮੋਤੀ ਭੇਂਟ ਕਰੇ ਸੀ। ਸੁੱਚੇ ਮੋਤੀ ਭੇਂਟ ਕਰਨ ਦਾ ਮਤਲਬ ਇਹ ਹੁੰਦਾ, ਸ਼ਾਇਦ ਸਿਆਣੇ ਸਮਝਦੇ ਨੇ, ਕਿਸੇ ਵਿਰਲੇ ਨੂੰ ਸੁੱਚੇ ਮੋਤੀ ਮਿਲਦੇ ਨੇ। ਕਹਿੰਦੇ ਨੇ ਵੀ ਮੇਰਾ ਪੁੱਤ ਤਾਂ ਮੇਰਾ ਸੁੱਚਾ ਮੋਤੀ ਹੈ। ਅਸੀਂ ਤਾਂ ਸੁੱਚੇ ਮੋਤੀ ਝੋਲੀ ਉਹਦੀ ਪਾਤੇ ਸੀ। ਸਾਨੂੰ ਤਾਂ ਗਿਆਰਾਂ ਜੂਨ ਨੂੰ ਹੀ ਪਤਾ ਲੱਗ ਗਿਆ ਸੀ ਵੀ ਸਾਡਾ ਸੁਭ ਕਿਤੇ ਨਹੀਂ ਗਿਆ, ਸਾਡੇ ਕੋਲ ਹੀ ਹੈ। ਉਸ ਤੋਂ ਬਾਅਦ ਸਾਡਾ ਇਕੱਤੀ ਜੁਲਾਈ ਨੂੰ ਤੀਆਂ ਦਾ ਸਮਾਗਮ ਹੋਇਆ। ਸਾਡੀਆਂ ਬੱਚੀਆਂ ਨੇ ਛੇ ਮਹੀਨਿਆਂ ਦੇ ਵਿੱਚ ਅਰਦਾਸਾਂ ਕਰ ਕਰਕੇ ਸਾਡਾ ਸੁਖਮਨੀ ਸਾਹਿਬ ਦੇ ਪਾਠਾਂ ਦੀ ਲੜੀ ਅਸੀਂ ਟੁੱਟਣ ਨਹੀਂ ਦਿੱਤੀ। ਅਸੀਂ ਉਹ ਬਾਗ ਭੇਂਟ ਕਰਕੇ ਇੱਕ ਗੱਲ ਕਹੀ ਸੀ, ਅਸੀਂ ਮੀਡੀਆ ਨੂੰ ਵੀ ਦੱਸ ਰਹੇ ਹਾਂ, ਅਸੀਂ ਕਿਹਾ ਸੀ ਵੀ ਇਹ ਬਾਗ ਮਾਤਾ ਉਦੋਂ ਖੋਲਣਗੇ ਜਦੋਂ ਹਵੇਲੀ ਦੇ ਵਿੱਚ ਸਿੱਧੂ ਦੀ ਕਿਲਕਾਰੀ ਵੱਜੂਗੀ।
ਕਿਸੇ ਨੇ ਕਲਪਨਾ ਵੀ ਨਹੀਂ ਕਰੀ ਸੀ ਇਸ ਗੱਲ ਦੀ, ਪਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ, ਬਾਬਾ ਸ੍ਰੀ ਚੰਦ ਜੀ ਨੇ ਪਤਾ ਨਹੀਂ ਕਿਵੇਂ ਸਾਡੇ ਤੋਂ ਇਹ ਗੱਲਾਂ ਪਹਿਲੀ ਕਹਾਤੀਆਂ ਸੀ। ਅੱਜ ਅਸੀਂ ਬਾਪੂ ਜੀ ਦੇ ਜਿੰਨੇ ਵੀ ਸੁਰੱਖਿਆ ਕਰਮੀ ਨੇ, ਜਿੰਨੇ ਵੀ ਉਹਨਾਂ ਦੇ ਸੁਰੱਖਿਆ, ਉਹਨਾਂ ਨੂੰ ਸਾਰਿਆਂ ਨੂੰ ਵੀ ਅਸੀਂ ਸਨਮਾਨ ਦਿੱਤਾ। ਅਸੀਂ ਬਾਪੂ ਜੀ ਦੇ ਘਰ ਨਾਲ ਜੁੜੀ ਹਰ ਸ਼ਖਸੀਅਤ ਨੂੰ ਸਨਮਾਨ ਦਿੱਤਾ, ਕਿਉਂਕਿ ਇਕੱਲਾ ਸਾਡਾ ਨਹੀਂ, ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਆ ਜਿਨ੍ਹਾਂ ਨੇ ਨੇੜੇ ਰਹਿ ਕੇ ਬਾਪੂ ਜੀ ਤੇ ਮਾਤਾ ਦੀ ਸੇਵਾ ਕਰੀ ਹੈ। ਖਾਸ ਕਰਕੇ ਸਾਡੇ ਵਿੱਚ ਸੁਖਪਾਲ ਨੰਬਰਦਾਰ ਸਾਹਿਬ, ਉਹਨਾਂ ਦੇ ਵੀ ਪਰਿਵਾਰ ਦਾ ਅਸੀਂ ਸਨਮਾਨ ਕਰਿਆ। ਅਸੀਂ ਸਾਰਿਆਂ ਦਾ ਸਨਮਾਨ ਦੇ ਕੇ ਅੱਜ ਮਾਣ ਮਹਿਸੂਸ ਕਰਦੇ ਹਾਂ। ਸੋ ਮੈਂ ਕਹਿੰਦਾ ਆਪਾਂ ਬਾਅਦ ਦੇ ਵਿੱਚ ਫਿਰ ਗੱਲਾਂ ਕਰਾਂਗੇ। ਉੱਧਰ ਅਰਦਾਸ ਹੋਣੀ ਹੈ, ਕੀਰਤਨ ਦੀਵਾਨ ਚੱਲ ਰਹੇ ਨੇ। ਬਾਬਾ ਹਰਜੀਤ ਸਿੰਘ ਜੀ ਇੰਗਲੈਂਡ ਦੇ ਉੱਤੋਂ ਸਪੈਸ਼ਲ ਜਥਾ ਆਇਆ, ਕਿਉਂਕਿ ਹਰ ਇੱਕ ਨੂੰ ਚਾਅ ਗਾ। ਆਪਾਂ ਸਾਰੇ ਸਤਿਕਾਰ ਦੇ ਨਾਲ, ਹੁਣ ਆਪਾਂ ਬਿਲਕੁਲ ਸਤਿਕਾਰ ਦੇ ਨਾਲ ਪੰਡਾਲ 'ਚ ਜਾਵਾਂਗੇ, ਉੱਥੇ ਬਾਬਾ ਜੀ ਦਾ ਜਿਹੜਾ ਆਸ਼ੀਰਵਾਦ ਲੈਣਾ। ਉਸ ਤੋਂ ਬਾਅਦ ਮੈਂ ਬਾਪੂ ਜੀ ਨੂੰ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਬਾਬਾ ਜੀ ਦਾ ਸੁਖਾਸਨ, ਬਾਬਾ ਜੀ ਚਲੇ ਗਏ, ਸਾਡੀਆਂ ਬੱਚੀਆਂ ਨੇ ਇੱਕ ਅਰਦਾਸ ਕਰੀ ਸੀ, ਅਸੀਂ ਇਸ ਬਰੋਟੇ ਥੱਲੇ ਲੱਡੂ ਵੱਟ ਕੇ ਬਾਪੂ ਜੀ ਦੇ ਚਿਹਰੇ ਤੇ ਖੁਸ਼ੀ ਦੇਖਣੀ ਆ। ਮੈਂ ਕਹਾਂਗਾ ਵੀ ਬਾਪੂ ਜੀ ਥੋੜੀ ਜਿਹੀ ਥੋੜਾ ਰੁਕਣਾ ਪੈਣਾ ਤੁਹਾਨੂੰ। ਸਾਡੀਆਂ ਬੱਚੀਆਂ ਨੇ ਉਹ ਲਾਸਟ ਰਸਮ ਆ ਸਾਡੀ ਜਿਹੜੀ ਘੋੜੀਆਂ ਗਾਉਣੀਆਂ ਨੇ, ਉਹ ਬੱਚੀਆਂ ਨੇ ਲੱਡੂ ਵੰਡਣੇ, ਤੁਹਾਡੇ ਚਿਹਰੇ ਤੇ ਖੁਸ਼ੀ ਹੈ ਜਿਹੜੀ। ਉਸ ਬਰੋਟੇ ਥੱਲੇ ਅਰਦਾਸਾਂ ਕਦੇ ਵਿਅਰਥ ਨਹੀਂ ਜਾਂਦੀਆਂ। ਜਿਹਦੀ ਜਿਹਦੀ ਅਰਦਾਸ ਹੋਈ ਆ, ਉਹ ਬੰਦਾ ਉਦਾਸ ਆਇਆ ਤੇ ਇੱਥੋਂ ਹੱਸਦਾ ਹੀ ਗਿਆ ਤੇ ਦੁਬਾਰੇ ਹੱਸਦਾ ਹੀ ਆਇਆ। ਤੇ ਬਾਕੀ ਵਿਚਾਰਾਂ ਆਪਾਂ ਉੱਥੇ ਹੀ ਕਰਾਂਗੇ। ਆਪਾਂ ਸਾਰੇ ਹੁਣ ਅਦਬ ਸਤਿਕਾਰ ਦੇ ਨਾਲ। ਸੋ ਅੱਜ ਖੁਸ਼ੀ ਦੀ ਗੱਲ ਇਹ ਹੈ ਕਿ ਸਿੱਧੂ ਵੀਰੇ ਦੀ ਦੂਜੀ ਮਾਂ, ਟਿੱਬਿਆਂ ਦਾ ਪੁੱਤ ਵਾਲੀ ਮਾਂ ਵੀ ਸਾਡੇ ਵਿੱਚ ਹੈ। ਸੋ ਅੱਜ ਇੱਕ ਮਾਂ ਦੀਆਂ ਮਾਤਾ ਚਰਨ ਕੌਰ ਦੇ ਸਾਰੇ ਜਾਣਦੇ ਹੋ ਵੀ ਬੱਚਾ ਛੋਟਾ ਹੋਣ ਕਰਕੇ ਅਸੀਂ ਉਹਨਾਂ ਨੂੰ ਕੰਪੈਲ ਨਹੀਂ ਕੀਤਾ, ਉਹਨਾਂ ਨੂੰ ਤੀਆਂ ਤੇ ਬੁਲਾਵਾਂਗੇ ਆਪਾਂ ਜਲਦ। ਸੋ ਅੱਜ ਦੂਸਰੀ ਮਾਂ ਨੇ ਆਪਣੇ ਫਰਜ਼ ਨਿਭਾਏ ਨੇ। ਰਾਜ ਧਾਲੀਵਾਲ, ਬਲਵਿੰਦਰ ਧਾਲੀਵਾਲ, ਹਰਿੰਦਰ ਹੁੰਦਲ ਜੀ, ਸਾਰੇ ਹੀ ਸਾਡੇ ਜੋ ਆਏ ਮਹਿਮਾਨ ਨੇ ਸਾਡੇ। ਹੁਣ ਆਪਾਂ ਬੜੇ ਸਤਿਕਾਰ ਨਾਲ ਪੰਡਾਲ 'ਚ ਜਾਵਾਂਗੇ, ਉਸ ਤੋਂ ਬਾਅਦ ਆਪਾਂ ਅਗਲੀ ਕਾਰਵਾਈ ਕਰਾਂਗੇ। ਸੋ
ਪਿੱਛੇ ਨੂੰ ਹੋ ਜਾਓ ਜੀ ਬਾਈ, ਆਈਡੀ ਥੱਲੇ ਰੱਖੀ ਯਾਰ।
ਥੋੜਾ ਥੋੜਾ ਪਿੱਛੇ ਪਿੱਛੇ ਨੂੰ ਹੋ
ਆਈਡੀ ਵੀਰੇ ਥੱਲੇ ਰੱਖੀ। ਸਾਰੇ ਆ ਜਾਣਗੇ, ਕਵਰ ਹੋ ਜਾਣਗੇ। ਅੰਕਲ ਜੀ, ਅੱਜ ਪਹੁੰਚੇ ਹੋ, ਸਮਾਗਮ ਕਰਾਇਆ ਗਿਆ ਸੀ, ਬਹੁਤ ਅਹ, ਮਤਲਬ ਰੰਗ ਲੱਗਿਆ ਬੰਨਿਆ ਪਿਆ ਹੈ। ਪਾਲਸ ਨੇ ਸਹੁੰ ਚੁੱਕੀ ਸੀ, ਅੱਜ ਜੁੱਤੀ ਵੀ ਪਾਈ ਹੈ ਪੈਰਾਂ 'ਚ, ਕਿਵੇਂ ਅਹ, ਲੱਗਦਾ ਅੱਜ ਸਾਰਾ ਮਾਹੌਲ?
ਬੇਟਾ, ਜੇ ਮੈਂ ਸ਼ਬਦਾਂ ਦੇ ਵਿੱਚ ਕਹਾਂ ਤਾਂ ਸ਼ਾਇਦ ਮੈਂ ਥੋੜੇ ਰਹਿ ਜਾਣਗੇ, ਕਿਉਂਕਿ ਬੜਾ ਮ- ਰੂਹ ਨੂੰ ਸਕੂਨ ਦੇਣ ਵਾਲੀ ਗੱਲ ਹੈ, ਹਨਾ। ਮੈਨੂੰ ਜਦੋਂ ਮੈਂ ਇਹੋ ਜਿਹੇ ਪ੍ਰੋਗਰਾਮ ਦੇਖਦਾ ਨਾ, ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਇੰਨੇ ਲੋਕਾਂ ਦਾ ਚਹੇਤਾ ਸੀ ਮੇਰਾ ਬੇਟਾ, ਤੇ ਉਹਦੇ ਜਾਣ ਦਾ ਕਿੰਨੇ ਲੋਕਾਂ ਨੂੰ ਦੁੱਖ ਸੀ, ਤੇ ਉਹਨਾਂ ਨੇ ਆਪਣੀ ਖੁਸ਼ੀ ਨੂੰ ਕਿੰਨੇ ਵਧੀਆ ਤਰੀਕੇ ਦੇ ਨਾਲ ਮਨਾਇਆ ਹੈ।
ਯਾਰ ਆ ਬਾਈ ਥੱਲੇ ਕਰੀ ਪ੍ਰੋ।
ਤਾਂ ਮੇਰਾ ਰੋਮ ਰੋਮ ਇਹਨਾਂ ਨੇ ਅੱਜ ਕਰਜ਼ਾਈ ਕਰਤਾ, ਇਸ ਕਰਕੇ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਸਾਰੀ ਉਮਰ। ਜਿਹੜੇ ਜਿੰਨੀ ਵਧੀਆ ਤਰੀਕੇ ਦੇ ਨਾਲ ਸਾਰਾ ਪ੍ਰੋਪਰ ਇਹਨਾਂ ਨੇ ਪ੍ਰਬੰਧ ਕੀਤਾ ਹੈ, ਸਲਾਹੁਣਯੋਗ ਹੈ ਬਹੁਤ ਜ਼ਿਆਦਾ।
ਤਾਂ ਬਾਪੂ ਜੀ, ਜਦੋਂ ਨਿੱਕਾ ਸਿੱਧੂ ਆਇਆ ਸੀ ਤਾਂ ਪਹਿਲਾ ਅਹਿਸਾਸ ਕੀ ਸੀ ਦਿਲ ਵਿੱਚ? ਸਿੱ- ਸਿੱਧੂ ਨੂੰ ਵੀ ਯਾਦ ਕੀਤਾ ਹੋਏਗਾ ਜ਼ਰੂਰ।
ਬਿਲਕੁਲ ਬੇਟਾ, ਦੇਖ ਜਦੋਂ ਇੱਕ ਵਾਰੀ ਦੁਨੀਆ ਦੇ ਉੱਤੇ ਆਪਣੇ ਲਈ ਇੱਕ ਹਨੇਰੀ ਰਾਤ ਵਰਗਾ ਸੰਸਾਰ ਹੋ ਗਿਆ ਸੀ, ਤਾਂ ਇੱਕ ਉਮੀਦ ਦੀ ਕਿਰਨ ਤਾਂ ਜ਼ਰੂਰ ਹੈ।
ਯਾਰ ਆਵਾਜ਼ ਨਹੀਂ ਆਉਂਦੀ ਬਾਈ ਇਹ 'ਚ, ਮਾੜਾ ਥੱਲੇ ਕਰਿਓ।
ਹਾਂ, ਜਿੱਥੋਂ ਤੱਕ ਮੈਂ ਕਹਾਂ ਵੀ ਵੱਡਾ ਸਿੱਧੂ ਦਾ ਜਾਣ ਦਾ ਘਾਟਾ ਪੂਰਾ ਹੋ ਗਿਆ, ਕਿ ਉਹ ਤਾਂ ਉਹ ਤਾਂ ਨਹੀਂ ਹੋ ਸਕਦਾ ਕਿਸੇ ਵੀ ਹਾਲਤ ਦੇ ਵਿੱਚ, ਪਰੰਤੂ ਅਕਾਲ ਪੁਰਖ ਨੇ ਆਪਣੇ ਹੱਕ ਦੇ ਵਿੱਚ ਜਸਟਿਸ ਜ਼ਰੂਰ ਕੀਤਾ ਹੈ, ਕਿਉਂਕਿ ਪਰਮਾਤਮਾ ਨੂੰ ਸ਼ਾਇਦ ਉਹਦੀ ਮੌਤ ਮਨਜ਼ੂਰ ਨਹੀਂ ਸੀ, ਪਰ ਪਾਪੀਆਂ ਨੇ, ਦਰਿੰਦਿਆਂ ਨੇ ਜੋ ਵਹਿਸ਼ੀਅਤ ਦਿਖਾਇਆ ਹੈ, ਤਾਂ ਪਰਮਾਤਮਾ ਨੇ ਵੀ ਉਹਨੂੰ ਕਬੂਲਿਆ ਨਹੀਂ ਔਰ ਉਹਨੇ ਆਪਣਾ ਫੈਸਲਾ ਬਦਲ ਕੇ ਸਾਰੇ ਸੰਸਾਰ ਦੇ ਉੱਤੇ ਇਹ ਗੱਲ ਨੂੰ ਸਾਹਮਣੇ ਕੀਤਾ ਹੈ।
ਬਾਪੂ ਜੀ,
ਤੇ ਉਹ ਇੰਨਾ
ਸਰ ਜੀ, ਸਰ ਜੀ, ਤੁਸੀਂ ਹੁਣੇ ਉਹਦਾ ਚਿੰਤਾ ਜ਼ਾਹਰ ਕਰ ਚੁੱਕੇ ਹੋ ਬੱਚੇ ਦੇ ਨਵੇਂ ਵਿੱਚ ਭਵਿੱਖ ਨੂੰ ਲੈ ਕੇ।
ਲੱਖਾਂ ਲੋਕ ਤੁਹਾਨੂੰ ਮਿਲਣ ਆਉਂਦੇ ਨੇ, ਲੱਖਾਂ ਲੋਕ ਤੁਹਾਨੂੰ ਸਮਝਦੇ ਨੇ,
ਕੀ ਤੁਸੀਂ ਉਹਨਾਂ ਦਾ ਭਵਿੱਖ ਸੇਵ ਕਰਨ ਲਈ ਪੋਲਿਟਿਕਸ ਜਾ ਸਕਦੇ ਹੋ?
ਮਤਲਬ ਭਵਿੱਖ
ਨਵੇਂ ਛੋਟੇ ਬੱਚੇ ਦੇ ਭਵਿੱਖ ਨੂੰ ਲੈ ਕੇ ਤੁਸੀਂ?
ਲੱਖਾਂ ਲੋਕ ਤੁਹਾਡੇ ਤੋਂ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੁਝ ਵਧੀਆ ਕਰੋਗੇ। ਸਿੱਧੂ ਦੀ ਬੜੀ ਸੁਪਨਾ ਸੀਗਾ ਇਹ ਕਿ ਮਾਨਸੇ ਜ਼ਿਲ੍ਹੇ ਲਈ ਕੁਝ ਕਰਨਾ, ਤੁਸੀਂ ਚੋਣਾਂ 'ਚ ਜਾਓਗੇ?
ਦੇਖੋ ਬੇਟਾ, ਜਿੱਥੋਂ ਜਿੱਥੋਂ ਤੱਕ ਵਧੀਆ ਕਰਨ ਦੀ ਗੱਲ ਹੈ ਹਨਾ, ਅਸੀਂ ਸ਼ੁਰੂ ਤੋਂ ਜੇ ਸਿੱਧੂ ਦੇ ਸੁਭਾਅ ਦੇ ਵਿੱਚ ਕੁਝ ਅੱਛੀਆਂ ਗੱਲਾਂ ਨੇ ਤਾਂ ਜ਼ਿਆਦਾ ਤੌਰ ਤੇ ਉਹ ਪਰਿਵਾਰ ਚੋਂ ਹੀ ਆਈਆਂ ਨੇ ਹਨਾ। ਤਾਂ ਅਸੀਂ ਵੀ ਜਿਸ ਤਰ੍ਹਾਂ ਸਿੱਧੂ ਜਿਸ ਤਰ੍ਹਾਂ ਦਾ ਪੋਲੀਟੀਕਲ ਸਿਸਟਮ ਚਾਹੁੰਦਾ ਸੀ, ਭ੍ਰਿਸ਼ਟਾਚਾਰ ਰਹਿਤ, ਮਨੂੰ ਮਤਲਬ ਉਹ ਮਹਿਸੂਸ ਕਰਦਾ ਸੀ, ਕਿਉਂਕਿ ਸਾਡੀ ਐਡਮਿਸ਼ਨ ਵੀ ਰਿਜ਼ਰਵੇਸ਼ਨ ਦੇ ਕੋਟੇ 'ਚ ਹੋਈ ਸੀ। ਉਹ ਇਹ ਗੱਲਾਂ ਦਿਲ ਦੇ ਨੇੜੋਂ ਜਾਣਦਾ ਸੀ ਇਸ ਗੱਲ ਨੂੰ ਵੀ ਯਾਰ ਇਹ ਇੱਕ ਧੱਬਾ ਹੈ ਸਾਡੇ ਇਲਾਕੇ ਦੇ ਉੱਤੇ। ਤਾਂ ਉਹ ਇੱਕ ਐਜੂਕੇਸ਼ਨ ਦੇ ਔਰ ਜਿਹੜੀ ਹਸਪੀਟਲ ਦੇ ਹਿੱਸੇ, ਇਹ ਦੋ ਚੀਜ਼ਾਂ ਦੇ ਵਿੱਚ ਉਹਦਾ ਬਹੁਤ ਇੰਟਰਸਟ ਸੀਗਾ ਵੀ ਮੈਂ ਇਹਦੇ 'ਚ ਬਹੁਤ ਜ਼ਿਆਦਾ ਸੁਧਾਰ ਕਰੂੰਗਾ ਅਗਰ ਮੈਂ ਪਾਵਰ ਦੇ ਵਿੱਚ ਆ ਜਾਂਦਾ ਤਾਂ। ਤਾਂ ਹੁਣ ਤਾਂ ਉਹਨੇ ਇੱਥੋਂ ਤੱਕ ਵੀ ਕਹਿਤਾ ਸੀ ਵੀ ਸ਼ਾਇਦ ਮੈਂ ਇਲੈਕਸ਼ਨ ਵੀ ਨਾ ਲੜਾਂ, ਪਰੰਤੂ ਮੈਂ ਜਿਹੜੇ ਆ ਕੰਮ ਨੇ, ਜਿਵੇਂ ਇੱਕ ਬਹੁਤ ਵੱਡਾ ਹਸਪਤਾਲ ਹੈ, ਵੱਡੀ ਬਹੁਤ ਵੱਡੀ ਯੂਨੀਵਰਸਿਟੀ, ਇਸ ਰਸਤੇ ਤੇ ਉਹ ਤੁਰਿਆ ਹੋਇਆ ਸੀਗਾ।
ਪ੍ਰੋ ਬਾਈ, ਪ੍ਰੋ ਪੰਜਾਬ
ਛੋਟੇ ਸ਼ੁਭ ਨੂੰ ਲੈ ਕੇ ਕੀ ਸੁਪਨੇ ਹੈਗੇ ਨੇ ਤੁਹਾਡੇ?
ਸੁਪਨੇ ਬੇਟਾ ਇਹੀ ਹੈ ਕਿ ਪਹਿਲਾਂ ਤਾਂ ਹਾਲੇ ਉਹ ਬਚਪਨ ਹੈ, ਉਹਦਾ ਪ੍ਰੋਪਰਲੀ ਉਹਦਾ ਜਿਹੜਾ ਪਾਲਣ ਪੋਸ਼ਣ ਹੈ, ਉਹਦੀ ਤਾਲੀਮ ਹੈ।
ਬਾਈ ਕਿੰਨੀ ਕੁ ਨੀਵੇਂ ਕਰੀਏ, ਉਹ ਇਹ ਤਾਂ ਉੱਤੇ ਹੈ।
ਭਾਜੀ ਆਵਾਜ਼ ਤਾਂ ਆਈ ਜਾਊਗੀ ਯਾਰ।
ਜਦੋਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋਣਗੀਆਂ ਤਾਂ ਪਰਮਾਤਮਾ, ਜਿਸ ਤਰ੍ਹਾਂ ਹੁਣ ਸਾਰੇ ਤੁਸੀਂ ਰਿਸਪੈਕਟ ਕਰਦੇ ਹੋ ਵੀ ਉਹ ਸਿੰਗਰ ਹੀ ਬਣੇਗਾ ਹਨਾ, ਇਹ ਹਲੇ ਭਵਿੱਖ ਦੇ ਗਰਭ ਚ ਨੇ ਗੱਲਾਂ ਵੀ ਉਹ ਕਿਸੇ ਅਫਸਰ ਲਾਈਨ ਵੱਲ ਜਾਂਦਾ ਹੈ ਜਾਂ ਕਿਸੇ ਸਮਾਜ ਸੇਵਾ ਵੱਲ ਜਾਂਦਾ ਹੈ ਜਾਂ ਸਿੰਗਰ ਬਣਦਾ ਹੈ।
ਜੀ ਜੀ ਜੀ।
ਇਹ ਸਮਾਂ ਆਉਣ ਦੇ ਉੱਤੇ ਕਾਫੀ ਕੁਛ ਹਲੇ ਚੇਂਜ ਹੋ।
ਬਾਪੂ ਜੀ, ਇੱਕ ਮਿੰਟ ਯਾਰ, ਇੱਕ ਮਿੰਟ।
ਸਿੱਧੂ ਮੂਸੇਵਾਲੇ ਦੇ ਗੀਤ ਹੋਣੇ ਕਈ ਅਨਰਿਕਾਰਡ ਹੋਣੇ, ਤੁਸੀਂ ਚਾਹੁੰਦੇ ਹੋ ਕਿ ਉਹ ਅ, ਛੋਟਾ ਸ਼ੁਭ ਜੋ ਵੱਡਾ ਹੋਵੇ ਤੇ ਉਹਨਾਂ ਗੀਤਾਂ ਨੂੰ ਗਾਵੇ?
ਬਿਲਕੁਲ, ਅਸੀਂ ਤਾਂ ਕਹਿੰਦੇ ਵੀ ਉਹ ਆਪਦੇ ਭਰਾ ਦਾ ਵਿਰਸੇ ਨੂੰ ਬਿਲਕੁਲ ਇਸੇ ਤਰ੍ਹਾਂ ਹੀ ਸੰਭਾਲੇ, ਪਰੰਤੂ ਇਹ ਮਾਲਕ ਦੀ ਕਿਰਪਾ ਹੁੰਦੀ ਹੈ ਹਨਾ, ਮਾਤਾ ਸਰਸਵਤੀ ਦਾ ਉਹਦੇ ਤੇ ਹੱਥ ਹੋਇਆ ਤਾਂ ਸ਼ਾਇਦ ਜ਼ਰੂਰ ਇਸ ਲਾਈਨ ਨੂੰ ਵੀ ਚੁਣ ਸਕਦਾ, ਪਰੰਤੂ ਇਹ ਹਲੇ ਆਪਾਂ ਕਿਆਸ ਹੀ ਲਾ ਸਕਦੇ ਹਾਂ, ਇਸ ਸਮਾਂ ਆਉਣ ਤੇ ਪਤਾ ਲੱਗੇਗਾ।
ਇਹ ਵੀ ਬਹੁਤ ਕਿਆਸ ਲਗਾਏ ਜਾ ਰਹੇ ਨੇ, ਬਠਿੰਡਾ ਤੋਂ ਤੁਸੀਂ ਚੋਣ ਲੜ ਰਹੇ ਹੋ, ਇਹ ਕਿੰਨੀ ਕੁ ਗੱਲ ਦੇ
ਨਿੱਕਾ ਇੱਕ ਮਿੰਟ ਯਾਰ।
ਬੇਟਾ ਇਲੈਕਸ਼ਨ ਬਾਰੇ ਮੈਂ ਕੋਈ
ਵਿੱਚ ਸੱਚ ਹੈ?
ਨਿੱਕਾ ਸਿੱਧੂ ਕਿਹਦੇ ਵਰਗਾ ਦਿਖਦਾ ਹੈ?
ਹੈ ਬੇਟਾ
ਨਿੱਕਾ ਸਿੱਧੂ ਕਿਹਦੇ ਵਰਗਾ ਦਿਖਦਾ ਹੈ?
ਸੇਮ ਡਿੱਟੋ ਸਾਡੇ ਚ ਮਾਪਿਆਂ ਤੇ ਜਾਣਾ ਜੀ, ਉਦਾਂ ਹੀ ਹੈ।
ਸਰ, ਕੱਲ ਤੁਸੀਂ high court Congress high command ਨੂੰ ਮਿਲ ਰਹੇ ਹੋਗੇ।
ਅੰਕਲ ਜੀ,
ਨਹੀਂ, ਮੈਂ ਤਾਂ ਮੈਂ ਤਾਂ ਕੋਈ ਪ੍ਰੋਗਰਾਮ ਨਹੀਂ ਦਿੱਤਾ ਮਿਲਣ ਦਾ।
ਜੀ, ਪਤਾ ਲੱਗਿਆ ਵੀ ਬ- ਬਾਜਵਾ ਸਾਹਿਬ ਤੁਹਾਡੇ ਤੱਕ ਅਪਰੋਚ ਕਰ ਰਹੇ ਨੇ ਵੀ
ਅੰਕਲ ਜੀ,
ਦੇਖੋ ਜੀ, ਤੋਂ ਤੋਂ ਮਤਲਬ ਕੋਈ ਅੱਜ ਦਾ ਨਹੀਂ, ਉਹਦਾ ਸੰਪਰਕ ਤਾਂ ਤੇ ਸ਼ੁਰੂ ਤੋਂ ਹੀ ਪਰਿਵਾਰ ਕਾਂਗਰਸੀ ਹੈ, ਕਾਂਗਰਸ ਨਾਲ ਹੀ ਹੈ, ਪਰੰਤੂ ਕੋਈ ਮੈਂ ਕੋਈ ਨਵੀਂ ਅਪਡੇਟ ਤੁਹਾਨੂੰ ਦੇਣ ਦੇ ਕਾਬਿਲ
ਜੀ।
ਨਹੀਂ
ਨਹੀਂ ਹੈ।
ਐਕਚੁਅਲੀ ਪਤਾ ਕਰਨ ਕੇ ਇਲਾਕੇ ਦੀਆਂ, ਇੱਕ ਮਿੰਟ ਸਰ, ਇੱਕ ਮਿੰਟ ਸਰ,
ਬਾਪੂ ਜੀ, ਹਲੇ ਤਾਂ ਕੋਈ ਕਾਂਗਰਸ ਵਾਲੇ ਨੇ ਕਿਸੇ ਨੇ ਕਿਹਾ ਕਿ ਤੁਸੀਂ ਚੋਣ ਲੜੋ ਜਾਂ ਕੁਝ ਇਹੋ ਜਿਹਾ ਕੁਝ?
ਨਹੀਂ, ਮੇਰੇ ਮੇਰੇ ਨਹੀਂ ਇੱਧਰ।
ਐਕਚੁਅਲੀ ਇਹ ਸਾਡੇ
ਪਲੀਜ਼
ਅੰਕਲ ਜੀ,
ਪੀਪੀ ਇਲਾਕੇ ਦੀਆਂ
ਤੁਸੀਂ ਪੋਲੀਟੀਕਲ ਵਾਲੇ
ਅੰਕਲ ਜੀ ਅੱਜ ਬੋਲੇ
ਪੰਚਾਇਤਾਂ
ਪਾਸੇ ਨਾ ਜਾਓ, ਆਪਾਂ ਇੱਕ ਜਿਹੜੇ
ਜਦੋਂ
ਬਾਰ-ਬਾਰ ਡਿਮਾਂਡ ਕਰ ਚੁੱਕੀਆਂ
ਫੰਕਸ਼ਨ ਤੇ
ਨਿੱਕੇ ਜਦੋਂ ਨਿੱਕੇ
ਨੇ।
ਆਏ ਆਪਾਂ ਉੱਥੇ ਧਿਆਨ ਫੋਕਸ ਕਰੀਏ ਆਪਣਾ।
ਨਿੱਕੇ ਸਿੱਧੂ ਦੇ ਨਿੱਕੇ ਨਿੱਕੇ ਹੱਥ ਫੜੇ ਸੀ, ਤਾਂ ਜਦੋਂ ਵੱਡੇ ਸਿੱਧੂ ਦੇ ਫੜੇ ਸੀ, ਤਾਂ ਸੇਮ ਉਦਾਂ ਦੀ ਫੀਲਿੰਗ ਹੀ ਆਈ ਸੀ ਉਸ ਟਾਈਮ?
ਬਿਲਕੁਲ ਬੇਟਾ, ਉਹ ਤਾਂ ਆਪਣਾ ਖੂਨ ਹੈ, ਤਾਂ ਕੁਦਰਤੀ ਗੱਲ ਉਹ ਤਾਂ ਲੱਗਣੀ ਹੈ ਸਾਨੂੰ, ਤਾਂ ਉਹਦੇ ਤੇ ਇਹਦੇ 'ਚ ਕੋਈ ਚੇਂਜ ਹੀ ਨਹੀਂ ਲੱਗ ਰਹੀ ਹੈ ਨਾ, ਸ਼ਕਲ ਸੂਰਤ ਤੋਂ ਵੀ ਮਤਲਬ ਉਵੇਂ ਲੱਗ ਰਿਹਾ।
ਆ ਤਾਰ ਵਿੱਚ
ਔਰ ਅਸੀਂ ਤਾਂ ਉਮੀਦ ਕਰਦੇ ਹਾਂ ਵੀ ਉਹਦੇ 'ਚ ਉਹਦੇ ਵਾਲੀ ਗੁਣੀ ਹੁਣ ਉਹ ਉਸੇ ਤਰ੍ਹਾਂ ਰਸਤਾ ਅਪਣਾਵੇ, ਉਹ ਉਸੇ ਤਰ੍ਹਾਂ ਹੀ ਚੱਲੇ।
ਇੱਕ ਤੁਸੀਂ ਇੱਕ ਸਵਾਲ ਹੈ ਸਭ ਤੋਂ ਵੱਡਾ, ਤੁਸੀਂ ਹੈਲਥ ਦੀ ਗੱਲ ਕੀਤੀ ਹੈ, ਠੀਕ ਹੈ, ਐਜੂ ਇੱਕ ਮਿੰਟ ਯਾਰ, ਇੱਕ ਮਿੰਟ, ਹੈਲਥ ਦੀ ਗੱਲ ਕੀਤੀ, ਐਜੂਕੇਸ਼ਨ ਦੀ ਗੱਲ ਕੀਤੀ, ਸਿੱਧੂ ਮੂਸੇਵਾਲਾ ਉਹ
ਸਰ, ਇਲਾਕੇ ਦੀਆਂ ਪੰਚਾਇਤਾਂ ਚਾਹੁੰਦੀਆਂ ਨੇ, ਉਹ ਯਾਰ ਇੱਕ ਮਿੰਟ ਠਹਿਰ ਜਾ, ਇਲਾਕੇ ਦੀਆਂ ਪੰਚਾਇਤਾਂ ਚਾਹੁੰਦੀਆਂ ਨੇ ਵੀ ਤੁਸੀਂ ਲੋਕ ਸਭਾ ਇਲੈਕਸ਼ਨ ਲੜੋ,
ਮੈਂ ਇੱਕ ਜਣਾ ਪਲੀਜ਼ ਬੋਲੋਗੇ ਤਾਂ
ਅੱਗੇ ਚੱਲਣਾ ਚਾਹੁੰਦੇ ਸੀਗੇ।
ਕਿਉਂਕਿ ਉਹ ਰਾਜਾ ਵੜਿੰਗ ਨੂੰ ਕਹਿ ਚੁੱਕੇ ਨੇ
ਮੈਨੂੰ ਜ਼ਿਆਦਾ ਸੌਖਾ।
ਸਰਕਾਰ ਸਰਕਾਰ ਕਹਿੰਦੀ ਅਸੀਂ ਹੈਲਥ ਤੇ ਐਜੂਕੇਸ਼ਨ ਨੂੰ ਫੋਕਸ ਕਰਕੇ ਬੜਾ ਅੱਗੇ ਆਏ ਆ।
ਉਦੋਂ।
ਸਰਕਾਰ ਦੇ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਸਾਰੀ ਨੂੰ?
ਸਰਕਾਰ ਦੀ ਕਾਰਗੁਜ਼ਾਰੀ ਕੋਈ ਬਹੁਤੀ ਚੰਗੀ ਨਹੀਂ ਹੈ, ਤਾਂ ਹੁਣ ਮੈਂ ਇਸ ਇੱਕ ਵਿਰੋਧੀ ਹੋਣ ਦੇ ਨਾਤੇ ਹੈ, ਜੇ ਮੈਂ ਹੁਣ ਇਮਾਨਦਾਰੀ ਨਾਲ ਕਹਾਂ ਤਾਂ ਤੁਸੀਂ ਹਸਪੀਟਲ ਦੇ ਵਿੱਚ ਜਾ ਕੇ ਦੇਖ ਲਓ, ਛੋਟੇ ਸਾਨੂੰ ਵੀ ਲੋਕਾਂ ਨੇ ਇਹ ਗੱਲ ਕਹੀ ਸੀ ਵੀ ਸ਼ੁਭਦੀਪ ਤੂੰ ਚਾਲੀ ਲੱਖ ਰੁਪਈਆ ਪਹਿਲੇ ਨਹੀਂ ਹਸਪਤਾਲ ਨੂੰ ਦਿਆ ਰਹਾ, ਉੱਥੇ ਐਕਸਰੇ ਤੱਕ ਦਾ ਪ੍ਰਬੰਧ ਨਹੀਂ ਹੈ ਸਿਵਲ ਹਸਪੀਟਲ ਦੇ ਵਿੱਚ, ਜਾ ਕੇ ਦੇਖੋ ਉੱਥੇ ਕੋਈ ਛੋਟਾ ਮੋਟਾ ਟੈਸਟ ਵੀ ਨਹੀਂ ਹੋ ਸਕਦਾ।
ਓਏ ਹੋਰ ਨਾ ਉਹੀ ਤਾਂ ਗੱਲ।
ਤਾਂ ਜਿਹੜੀਆਂ ਸਾਡੀਆਂ ਮੁੱਢਲੀਆਂ ਸਮਾਜ ਦੀਆਂ ਲੋੜਾਂ ਨੇ, ਉਹ ਉਹਨਾਂ ਤੋਂ ਹਸਪਤਾਲ ਸਾਡਾ ਸੱਖਣਾ ਹੈ ਬਿਲਕੁਲ, ਪਰੰਤੂ ਹੁਣ ਇਹ ਗਵਰਨਮੈਂਟ ਨੂੰ ਕਰਨਾ ਚਾਹੀਦਾ ਇਸ ਗੱਲ ਨੂੰ, ਕਿਉਂ ਨਹੀਂ ਇੱਧਰ ਨੂੰ ਧਿਆਨ ਜਾ ਰਿਹਾ?
ਅੰਕਲ ਜੀ, ਮਾੜਾ ਫੇਸ ਇੱਧਰ ਘੁੰਮ ਤਾਂ ਲੈਣ ਤੋਂ ਜੀ, ਤੁਸੀਂ ਉੱਧਰ ਹੀ ਘੁਮਾਤਾ
ਲਾਅ ਐਂਡ ਆਰਡਰ ਦੀ ਹਾਲਤ ਸਾਡੀ ਤੁਸੀਂ ਵੇਖ ਲਓ, ਕਿਸੇ ਵੀ ਮੈਨੂੰ ਪੋਲੀਟੀਕਲ ਪਾਰਟੀਆਂ ਤੇ ਗਿਲਾ ਹੀ ਇਸ ਗੱਲ ਦਾ ਹੈ, ਕਿਸੇ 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 ਪਾਰਟੀ ਨੇ ਵੀ ਗੈਂਗਸਟਰਵਾਦ ਨੂੰ ਮੁੱਦਾ ਨਹੀਂ ਬਣਾਇਆ।
ਇੱਧਰ ਨੂੰ ਕਰਾਇਓ ਮਾੜਾ ਫੇਸ, ਫੇਸ ਇੱਧਰ ਨੂੰ ਕਰਾ ਲਓ ਅੰਕਲ ਜੀ, ਇੱਧਰ ਨੂੰ ਫੇਸ ਕਰਿਓ ਜੀ ਮਾੜਾ ਜਿਹਾ। ਹਾਂ, ਇਹ ਮੇਰੇ ਤੇ ਕਿੱਧਰ ਨੂੰ
ਸਾਰਿਆਂ ਦੇ ਚੋਣ ਮੈਨੀਫੈਸਟੋ ਲਾਗੂ ਹੋ ਗਏ, ਕਿਸੇ ਨੇ ਵੀ ਲਾਅ ਐਂਡ ਆਰਡਰ ਦੀ ਹਾਲਤ ਨੂੰ ਵੀ ਮਾੜੀ ਹੈ ਨਹੀਂ ਕਿਹਾ, ਸਾਰਿਆਂ ਨੂੰ ਇਹਨਾਂ ਵੱਲ ਚੰਗਾ ਲੱਗ ਰਿਹਾ। ਦਰਾਂ ਦਰ ਜਿਹੜੇ ਗੁੰਡੇ ਆ ਉਹ ਪਰੇ ਦੋ ਸੌ ਅੜਸਠ ਲਾ ਕੇ ਗੁੰਡਾ ਇੱਕ ਰਿਜ਼ਰਵ ਕਰ ਲਿਆ ਜਾ ਕੇ ਸੈਂਟਰ ਵਾਲਿਆਂ ਨੇ ਉੱਥੇ, ਕੀ ਉਹ ਜਵਾਬ ਦੇਣਗੇ ਵੀ ਦੋ ਸੌ ਅੜਸਠ ਕਾਹਦੇ ਲਈ ਲਾਈ ਹੈ, ਕਾਹਦੇ ਲਈ ਤੁਸੀਂ ਉਹਨੂੰ ਅਦਾਲਤਾਂ ਚ ਆਉਣ ਤੋਂ ਰੋਕਤਾ? ਤੁਹਾਡੇ ਹੱਥਾਂ ਦੇ ਵਿੱਚ ਸੱਤ ਤੇ ਅੱਠ ਦੀ ਰਾਤ ਨੂੰ ਜੇਲ੍ਹ ਪ੍ਰਸ਼ਾਸਨ ਤੋਂ ਬਾਹਰ ਸੀਗਾ ਜਿਹੜਾ ਲਾਰੈਂਸ, ਉਸੇ ਰਾਤ ਨੂੰ ਉਹਦੀ ਉਹ ਵੀਡੀਓ ਬਣਦੀ ਹੈ, ਤਾਂ ਤਿੰਨ ਵਾਰੀ ਸਰਕਾਰ ਕੋਰਟ ਨੂੰ ਵੀ ਝੂਠ ਵਾਲੇ ਬੋਲੇ ਹੀ ਜਾ ਕੇ, ਤਾਂ ਸਰਕਾਰ ਚਾਹੁੰਦਾ ਕਿ ਚਾਹੁੰਦੀ ਕੀ ਹੈ? ਮੈਂ ਸਾਰੇ ਲੋਕਾਂ ਨੂੰ ਤੁਹਾਡੇ ਜ਼ਰੀਏ ਇਹ ਗੱਲ ਅਪੀਲ ਕਰਦਾ ਵੀ ਤੁਸੀਂ ਇਹ ਮੁੱਦਾ ਨਹੀਂ ਹੈ ਮੈਂ ਇਲੈਕਸ਼ਨ ਚ ਆਉਂਦਾ ਕਿ ਨਹੀਂ ਆਉਂਦਾ, ਉਹ ਸਮਾਂ ਦੱਸੂਗਾ ਨਹੀਂ ਆਉਂਦਾ, ਇਹ ਕੋਈ ਜ਼ਰੂਰੀ ਨਹੀਂ ਹੈ, ਪਰੰਤੂ ਤੁਸੀਂ ਜਿੰਨੇ ਸਿੱਧੂ ਨੂੰ ਪਿਆਰ ਕਰਦੇ ਹੋ ਇਹਨਾਂ ਨੂੰ ਸਵਾਲ ਪੁੱਛੋ, ਕੀ ਵਜ੍ਹਾ ਤੁਸੀਂ ਲਾਰੈਂਸ ਦੀ ਵੀਡੀਓ ਨੂੰ ਕਿਉਂ ਨਹੀਂ ਜਨਤਕ ਕਰਦੇ? ਬਾਰਾਂ ਮਿਲੀਅਨ ਉਹ ਉਹਦੇ ਉੱਤੇ ਚੱਲ ਗਈ ਹੈ, ਤਾਂ ਤੁਸੀਂ ਹਾਲੇ ਤੱਕ ਇਹ ਦੱਸਣ 'ਚ ਕਾਮਯਾਬ ਨਹੀਂ ਉਹ ਬਣੀ ਕਿੱਥੇ, ਹਾਲੇ ਤਿੰਨ ਮਹੀਨਿਆਂ ਦਾ ਸਮਾਂ ਹੋਰ ਲਈ ਜਾਂਦੇ ਹੋ। ਸਰਕਾਰ ਕਿਸ ਗੱਲ ਦੇ ਉੱਤੇ ਵੋਟ ਮੰਗਦੀ ਹੈ? ਸਾਡੀ ਸੁਰੱਖਿਆ ਦਾਅ ਤੇ ਲੱਗੀ ਪਈ ਹੈ, ਬੁਢੇਪਾ ਸਾਡਾ ਦਾਅ ਤੇ ਲੱਗਿਆ ਪਿਆ, ਘਰੋਂ ਬਾਹਰ ਅਸੀਂ ਨਿਕਲ ਨਹੀਂ ਸਕਦੇ, ਕਿਹੜੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ? ਕੁਰਸੀ ਡਾਹ ਕੇ ਦੋ ਮਿੰਟ ਗੇਟ ਦੇ ਬਾਹਰ ਨਹੀਂ ਬਹਿ ਸਕਦੇ ਅਸੀਂ। ਇਹ ਇਹ ਕਿਹੜਾ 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 ਰਾਜ ਹੈ ਇਹ? ਸਰਕਾਰ ਨੂੰ ਜਵਾਬ ਦੇਣਾ ਚਾਹੀਦਾ। ਹੁਣ ਮੈਂ ਤੁਹਾਨੂੰ ਲੋਕਾਂ ਨੂੰ ਅਪੀਲ ਕਰਦਾ ਸਾਰੀ, ਤੁਸੀਂ ਜਦੋਂ ਤੁਹਾਡੇ ਕੋਲੇ ਜਿੰਨੇ ਵੀ ਸਾਡੇ ਸਤਿਕਾਰਯੋਗ ਰਾਜਨੀਤਿਕ ਆਗੂ ਆਉਣਗੇ ਉਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੀਦਾ। ਸਿੱਧੂ ਨੂੰ ਚਾਹਣ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ, ਇਹ ਸਵਾਲ ਪੁੱਛੋ ਉਹਨਾਂ ਨੂੰ ਆਇਆਂ ਨੂੰ ਵੀ ਜਿਹੜੀ ਉਹਦੀ ਵੀਡੀਓ ਹੈ, ਹੁਣ ਤੁਸੀਂ ਜਦੋਂ ਸਿੱਧੂ ਨੂੰ ਮਾਰਨਾ ਸੀ ਉਦੋਂ ਤੁਸੀਂ ਗੈਂਗਸਟਰਾਂ ਦੇ ਉੱਤੇ ਜ਼ਿੰਮੇਵਾਰੀ ਪਾਤੀ, ਹੁਣ ਗੈਂਗਸਟਰਾਂ ਦੇ ਉੱਤੇ ਮੁਕੱਦਮਾ ਚੱਲਣਾ, ਦੋ ਸਾਲ ਹੋ ਗਏ ਸਾਡੇ ਚਾਰਜ ਫਰੇਮ ਨਹੀਂ ਹੋ ਰਹੇ, ਪੁਲਿਸ ਆਪਣੀ ਜਿਹੜੀ ਸਟੇਟਸ ਰਿਪੋਰਟ ਹੈ ਅਦਾਲਤ ਦੇ ਵਿੱਚ ਨਹੀਂ ਰੱਖ ਰਹੀ। ਮੈਡਮ ਸੈਸ਼ਨ ਨੇ ਇਹ ਗੱਲ ਹੁਕਮ ਵੀ ਦੇਤੇ ਵੀ ਸਟੇਟਸ ਰਿਪੋਰਟ ਦਿਓ, ਤਾਂ ਅਸੀਂ ਬਹਿਸ ਕਾਹਦੇ ਉੱਤੇ ਕਰੀਏ? ਤਾਂ ਜੇ ਤੁਹਾਨੂੰ ਇਹ ਲੱਗਦਾ ਵੀ ਗੈਂਗਸਟਰ ਬਹੁਤ ਚੰਗਾ ਕੰਮ ਕਰ ਰਿਹਾ ਤਾਂ ਕਿਰਪਾ ਕਰਕੇ ਉਹਨਾਂ ਨੂੰ ਰਿਹਾ ਕਰ ਦਿਓ, ਸਾਡੀ ਐਫ ਆਈ ਆਰ ਨੂੰ ਕ੍ਰੈਸ਼ ਕਰ ਦਿਓ, ਅਸੀਂ ਖੁਸ਼ ਹਾਂ ਉਸ ਗੱਲ ਦੇ ਉੱਤੇ, ਪਰ ਸਾਨੂੰ ਜਲੀਲ ਨਾ ਕਰੋ ਕੋਰਟਾਂ ਦੇ ਵਿੱਚ ਲਿਆ ਕੇ। ਜੇ ਤੁਸੀਂ ਤੁਹਾਡੀ ਸਿੱਟ ਨੇ, ਤੁਹਾਡੇ ਅਫਸਰਾਂ ਨੇ ਕੋਈ ਕੰਮ ਹੀ ਨਹੀਂ ਕਰਨਾ ਤਾਂ ਫਿਰ ਕਾਹਦੇ ਲਈ ਆ? ਮੰਨ ਲਓ ਤੁਸੀਂ ਮੈਨੂੰ ਐਮਪੀ ਬਣਾ ਦਿੰਦੇ ਹੋ, ਮੈਂ ਕੀ ਕਰੂੰਗਾ ਐਮਪੀ ਬਣ ਕੇ? ਮੇਰੇ ਹੱਥ ਵੱਸ ਕੀ ਹੋਊਗਾ? ਜਦ ਤੱਕ ਤੁਸੀਂ ਸਿਸਟਮ ਬਦਲਣ ਦੀ ਗੱਲ ਨਹੀਂ ਕਰਦੇ, ਤਾਂ ਬਹੁਤ ਵੱਡਾ ਬਦਲਾਅ ਲੈ ਕੇ ਆਏ ਸੀ। ਮੈਂ ਸਾਨੂੰ ਵੀ ਉਮੀਦ ਸੀ ਇਹਨਾਂ ਲੋਕਾਂ ਤੋਂ ਵੀ ਨਵੇਂ ਆਏ ਨੇ ਯਾਰ, ਸ਼ਾਇਦ ਕੁਝ ਨਾ ਕੁਝ ਚੰਗਾ ਕਰਨਗੇ, ਪਰੰਤੂ ਸਾਰੇ ਚੁੱਪ ਕਰ ਗਏ। ਇੱਕ ਬੰਦੇ ਦੀ ਬੋਲਣ ਦੀ ਹਿੰਮਤ ਨਹੀਂ ਵੀ ਲਾਅ ਐਂਡ ਦੀ ਹਾਲਤ ਕੀ ਹੈ। ਘਰੇ ਬੈਠੇ ਨੂੰ ਫਰੋਤੀਆਂ ਆ ਰਹੀਆਂ। ਜਿਹੜੀ ਐਨ ਆਈ ਏ ਦੀ ਜਿਹੜੀ ਰਿਪੋਰਟ ਆ, ਤੁਸੀਂ ਆਪਣਾ ਸਰਚ ਮਾਰ ਕੇ ਦੇਖ ਲਓ ਗੂਗਲ ਤੇ, ਪੰਜ ਕਰੋੜ ਰੁਪਈਆ ਉਹ ਬੰਦਾ ਜੇਲ੍ਹ ਦੇ ਅੰਦਰ ਬੈਠਾ ਕਾਰੋਬਾਰ ਕਰਦਾ। ਕੀ ਇਹ ਸੱਚ ਹੈ ਵੀ ਉਹ ਗੈਂਗਸਟਰ ਲਾਰੈਂਸ ਬਿਸ਼ਨੋਈ ਕਰਦਾ ਜਾਂ ਉਹਦੇ ਮਗਰ ਜਿਹੜੀ ਚਿੱਟੀ ਕੱਪੜਿਆਂ ਵਾਲੀ ਟੀਮ ਹੈ ਉਹ ਕਰਦੀ ਹੈ, ਜਾਂ ਉਹਨਾਂ ਦਾ ਕੇਵਲ ਨਾਮ ਹੀ ਵਰਤਿਆ ਜਾ ਰਿਹਾ ਹੈ? ਕਿੱਧਰ ਨੂੰ ਜਾਈਏ ਅਸੀਂ ਹੁਣ? ਹੁਣ ਕੇਸ ਸ਼ੁਰੂ ਨਹੀਂ, ਜੋ ਦੋ ਸਾਲ ਦੇ ਵਿੱਚ ਮੈਂ ਕੇਸ ਸਟਾਰਟ ਨਹੀਂ ਕਰਵਾ ਸਕਿਆ ਆਪਣਾ, ਤਾਂ ਮੈਂ ਕਿਵੇਂ ਕਹੂੰਗਾ ਵੀ ਉਹ ਸਜ਼ਾਵਾਂ ਮਿਲਣਗੀਆਂ ਜਾਂ ਉਹਨਾਂ ਤੱਕ ਤੱਕ ਕੇਸ ਪਹੁੰਚ ਜਾਊਗਾ?
ਸਰ, ਇਸੇ ਸਮੱਸਿਆ ਦੇ ਹੱਲ ਲਈ ਜੇ ਤੁਸੀਂ ਲੋਕ ਸਭਾ, ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਜਾਂਦੇ ਹੋ, ਤਾਂ ਗੱਲ ਹੋਰ ਵੀ ਅਥੈਂਟਿਕ ਹੋ ਸਕਦੀ ਹੈ ਜਿਹੜੀ ਤੁਸੀਂ ਅੱਜ ਮੰਚ ਦੇ ਉੱਤੇ ਕਹਿ ਰਹੇ ਹੋ। ਹੋਰ ਵੀ ਲੋਕ ਵੀ ਪ੍ਰੈਸ਼ਰ।
ਤੇ ਹਲੇ ਤੱਕ ਹਲੇ ਤੱਕ ਮਤਲਬ ਮੈਂ ਇਸ ਬਾਰੇ ਕੋਈ ਸੋਚਿਆ ਨਹੀਂ ਹੈ। ਕੋਈ ਨਾ ਜੇ ਕੋਈ ਮਨ ਦੇ ਵਿੱਚ ਵਿਚਾਰ ਆਇਆ ਤਾਂ ਜ਼ਰੂਰ ਵਿਚਾਰ ਕਰਾਂਗੇ।
ਕੱਲ ਨੂੰ ਤੁਹਾਨੂੰ ਇਲਾਕੇ ਦੀਆਂ ਪੰਚਾਇਤਾਂ ਮਿਲ ਰਹੀਆਂ ਨੇ ਜੀ, ਉੱਥੇ ਉਹਨਾਂ ਦੀ ਭਿੱਖੀ ਏਰੀਏ ਦੀਆਂ ਪੰਚਾਇਤਾਂ ਦਾ ਹੀ ਡਿਮਾਂਡ ਸੀਗਾ।
ਹਾਂ ਬੇਟਾ, ਹਲੇ ਟਾਈਮ ਪਿਆ, ਜਿਵੇਂ ਜਿਵੇਂ ਜਿੱਦਾਂ ਵੀ ਕੋਈ ਜਿੱਦਾਂ ਦੇ ਕੋਈ ਅੱਗੇ।
ਉਹਨਾਂ ਨੇ ਰਾਜਾ ਵੜਿੰਗ ਨੂੰ ਵੀ ਉੱਥੇ ਕਿਹਾ ਸੀ ਅਸੀਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਦੇ ਹੱਕ 'ਚ ਹੈ।
ਬਾਪੂ ਜੀ, ਤੁਸੀਂ ਜਲੰਧਰ ਚੋਣਾਂ ਵੇਲੇ ਅਸੀਂ ਕਵਰੇਜ ਕੀਤੀ ਸੀ ਤੁਹਾਡੇ ਨਾਲ ਜਾ ਕੇ, ਤੁਸੀਂ ਸਰਕਾਰ ਦੇ ਖਿਲਾਫ ਜਾ ਕੇ ਆਪਣੀ ਗੱਲ ਰੱਖੀ ਸੀ, ਜੋ ਕੁਝ ਲਾਅ ਐਂਡ ਆਰਡਰ 'ਚ ਚੱਲਿਆ, ਤਰਨ ਤਾਰਨ 'ਚ ਜੋ ਕੁਝ ਚੱਲਿਆ, ਮਹਿਲਾਵਾਂ ਸੁਰੱਖਿਅਤ ਸੁਰੱਖਿਅਤ ਨਹੀਂ ਹੈਗੀਆਂ। ਹੁਣ ਕਿਉਂਕਿ ਆਮ ਆਦਮੀ ਪਾਰਟੀ ਵੀ ਕਈ ਪਾਸੇ ਜਿਹੜੇ ਆਪਣੇ ਇਸ ਵਕਤ ਚੋਣਾਂ ਲੜ ਰਹੀ ਹੈ, ਹਰ ਪਾਸੇ ਕਹਿ ਲਈਏ ਤੇਰਾਂ ਤੇਰਾਂ ਸੀਟਾਂ ਤੇ, ਤੇ ਉਸ ਨੂੰ ਲੈ ਕੇ ਵੀ ਕਿਤੇ ਖਿਲਾਫ ਪ੍ਰਚਾਰ ਕਰੋਗੇ ਜਿਵੇਂ ਜਲੰਧਰ ਬਾਈਪੋਲ 'ਚ ਕੀਤਾ ਸੀਗਾ, ਜਾਂ ਹਲੇ ਕੁਝ ਸੋਚ ਰਹੇ ਹੋ ਉਸ ਬਾਰੇ?
ਦੇਖੋ ਬੇਟਾ, ਮੇਰੀ ਕੋਈ ਸਰਕਾਰ ਦੇ ਨਾਲ ਕੋਈ ਰੰਜਿਸ਼ ਨਹੀਂ ਹੈ। ਮੈਂ ਪਹਿਲਾਂ ਵੀ ਇਹ ਕਹਿ ਕੇ ਹਟਿਆ, ਮੈਨੂੰ ਸਗੋਂ ਜਦੋਂ ਇਹ ਸਰਕਾਰ ਬਣੀ ਹੈ ਮੈਨੂੰ ਖੁਸ਼ੀ ਹੋਈ ਸੀ ਵੀ ਯਾਰ ਸ਼ਾਇਦ ਐਤਕੀ ਕੋਈ ਪੋਲੀਟੀਕਲ ਸਿਸਟਮ ਬਦਲੂਗਾ, ਜਿਹੜੇ ਸਾਰੇ ਬੰਦੇ ਨਵੇਂ ਆਏ ਨੇ ਕੁਝ ਨਾ ਕੁਝ ਨਵਾਂ ਸੋਚਣਗੇ। ਪਰੰਤੂ ਹੁਣ ਮੈਂ ਜਿਹੜੀ ਤੁਹਾਨੂੰ ਸੀ ਆਪ ਦੀ ਗੱਲ ਦੱਸੀ ਹੈ ਨਾ, ਮੈਂ ਬੱਬਰ ਸ਼ੇਰ ਵਰਗਾ ਪੁੱਤ ਖੋਇਆ ਹੈ ਔਰ ਮੈਂ ਗਵਰਨਮੈਂਟ ਦਾ ਕਮਾਊ ਪੁੱਤ ਹਾਂ, ਮੈਂ ਦੋ ਕਰੋੜ ਰੁਪਈਆ ਟੈਕਸ ਮਰੇ ਹੋਏ ਦਾ ਵੀ ਭਰੀ ਜਾਂਦਾ, ਤਾਂ ਮੇਰਾ ਕੇਸ ਸਟਾਰਟ ਨਹੀਂ ਹੋ ਰਿਹਾ ਕੋਰਟ ਦੇ ਵਿੱਚ।
ਆਈਡੀ ਉੱਤੇ ਕਰਦੇ ਬਈ ਸਪੋਕਸਮੈਨ
ਮੈਂ ਇਹਨਾਂ ਪੋਲੀਟੀਕਲ ਆਗੂ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਕੌਣ ਜ਼ਿੰਮੇਵਾਰ ਹੈ, ਕੀ ਤੋਂ ਪੁੱਛੀਏ?
ਕਰ ਲੈ ਯਾਰ, ਕੁਝ ਕੁਝ ਨਹੀਂ ਹੁੰਦਾ, ਬੱਚਾ ਕਰ ਲੈ, ਸਾਰੇ
ਇੱਕ ਲਾਰੈਂਸ ਬਿਸ਼ਨੋਈ ਇੰਨਾ ਪਾਵਰਫੁੱਲ ਹੈ ਵੀ ਉਹ ਗੁਜਰਾਤ ਦੇ ਵਿੱਚ ਜਾ ਕੇ ਬੈਠ ਗਿਆ, ਉਹਤੇ ਦੋ ਸੌ ਅਠਾਸੀ ਲਾਤੀ ਬੀਜੇਪੀ ਵਾਲੇ ਨੇ। ਹੁਣ ਉਹਨਾਂ ਦੇ ਤੁਹਾਡੇ ਕੋਲ ਆਗੂ ਆਉਣਗੇ, ਤੁਸੀਂ ਕਿਰਪਾ ਕਰਕੇ ਉਹਨਾਂ ਨੂੰ ਪੁੱਛਿਓ ਵੀ ਦੋ ਸੌ ਅਠਾਸੀ ਲਾਉਣ ਦੀ ਕੀ ਨੌਬਤ ਆ ਗਈ ਸੀ।
ਤੁਸੀਂ ਬਿਨਾਂ ਪੁੱਛੇ ਤੋਂ ਐਨਐਸਏ ਲਾ ਕੇ ਸਾਡੇ ਜਿਹੜੇ ਜਵਾਨ ਆ ਉਹਨੂੰ ਬੰਦ ਅੰਦਰ ਬੰਦ ਕਰੀ ਜਾਂਦੇ ਹੋ, ਕੀ ਦਿੱਕਤ ਆ ਗਈ? ਸਜ਼ਾ ਇੱਕ ਪਾਸੇ ਸਜ਼ਾ ਹੋਣ ਨਹੀਂ ਦੇ ਰਹੇ, ਨਾਮ ਨਹੀਂ ਲੈਣ ਦੇ ਰਹੇ। ਜਦੋਂ ਕਤਲ ਹੋ ਜਾਂਦਾ ਜ਼ਿੰਮੇਵਾਰੀ ਗੈਂਗਾਂ ਤੇ ਪਾ ਦਿੰਦੇ ਹੋ, ਜਦੋਂ ਅਦਾਲਤ ਦੇ ਕੋਲੇ ਗੈਂਗਾਂ ਨੂੰ ਸਜ਼ਾ ਦੇਣ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਉਹਨਾਂ ਦੀ ਸਪੋਰਟ ਕਰਨ ਲੱਗ ਜਾਂਦੇ ਹੋ। ਤਾਂ ਤੁਸੀਂ ਸਾਡੇ ਹੋ ਕਿ ਉਹਨਾਂ ਦੇ ਹੋ? ਤਾਂ ਤੁਹਾਨੂੰ ਵੋਟਾਂ ਲੈਣ ਵਾਸਤੇ ਹੁਣ ਲਾਰੈਂਸ ਬਿਸ਼ਨੋਈ ਕੋਲੇ ਜਾਣਾ ਚਾਹੀਦਾ। ਹੁਣ ਤੁਸੀਂ ਲੋਕਾਂ ਕੋਲੇ ਆਏ ਹੋ ਨਾ, ਤਾਂ ਮੈਂ ਲੋਕਾਂ ਦੀ ਗੱਲ ਕਰਦਾ। ਮੇਰਾ ਮੈਂ ਆਪਣਾ ਪੁੱਤ ਗਵਾ ਲਿਆ, ਮੈਨੂੰ ਨਹੀਂ ਮਿਲਣਾ। ਮੇਰਾ ਤਾਂ ਅੱਜ ਤੋਂ ਵੀਹ ਸਾਲ ਬਾਅਦ ਜਾ ਕੇ ਦੇਖੋ, ਉਦੋਂ ਤੱਕ ਮੈਂ ਦੁਨੀਆ ਤੋਂ ਚਲਾ ਜਾਊਂਗਾ। ਮੈਂ ਤਾਂ ਜੋ ਖੋ ਲਿਆ ਮੇਰਾ ਘਾਟਾ ਨਹੀਂ ਪੂਰਾ ਹੁੰਦਾ, ਪਰੰਤੂ ਮੈਂ ਤੁਹਾਡੇ ਲੋਕਾਂ ਦੀ ਲੜਾਈ ਲੜਨਾ ਚਾਹੁੰਦਾ ਇਸ ਮਾਮਲੇ ਦੇ ਉੱਤੇ। ਇਹ ਸਾਰੇ ਲੋਕ ਵਿਕੇ ਹੋਏ ਨੇ, ਇਹਨਾਂ ਦੇ ਇਹਨਾਂ ਦੇ ਨੈਕਸਸ ਇਹਨਾਂ ਦੇ ਨਾਲ ਬਣੇ ਹੋਏ ਨੇ, ਉਧਰ ਕੋਈ ਝਾਕਣਾ ਨਹੀਂ ਚਾਹੁੰਦਾ। ਇਸੇ ਕਰਕੇ ਅਦਾਲਤ ਦੇ ਵਿੱਚ ਕੇਸ ਜਾਂਦਾ ਠੁੱਸ ਹੋ ਜਾਂਦਾ ਹੈ। ਤੇ ਮੈਨੂੰ ਵੀ ਇਹ ਸਮੱਸਿਆ ਆ ਰਹੀ ਹੈ ਹੁਣ।
ਜੀ, ਇਹ ਸੀ।
ਹੁਣ ਵਧਾਈ।